ਤੁਹਾਨੂੰ ਪਤਾ ਕਿ ਟਾਂਡਾ ਚ 25 ਤਰੀਕ ਨੂੰ ਇੱਕ ਮਰਡਰ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਜਿਦੇ ਵਿੱਚ ਡਿਸੀਜ਼ਡ ਬਲਜਿੰਦਰ ਕੌਰ ਜਿਹੜੇ ਹੈਗੇ ਉਹਨਾਂ ਦਾ ਕਤਲ ਕਰਤਾ ਗਿਆ ਸੀਗਾ ਤੇ ਇਮੀਡੀਏਟਲੀ ਪੁਲਿਸ ਨੇ ਇਸ ਚ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਇੱਕ ਐਫ ਆਈ ਆਰ ਦਰਜ ਕੀਤਾ ਗਿਆ 40 ਨੰਬਰ ਪੁਲਿਸ ਸਟੇਸ਼ਨ ਟਾਂਡਾ ਚ 302 ਦੇ ਤਹਿਤ ਤੇ ਉਸ ਚ ਇਨਵੈਸਟੀਗੇਸ਼ਨ ਐਸਪੀ ਡੀ ਸਰਬਜੀਤ ਵਾਇਆ ਜੀ ਦੇ ਇਕਵਾਈ ਹੇਟ ਜਿਹੜਾ ਹੈਗਾ ਸਾਡੀ ਟੀਮ ਨੇ ਡੀਐਸਪੀ ਡੀ ਇੰਜਸ ਸੀਆਈਏ ਡੀਐਸਪੀ ਟਾਂਡਾ ਅਤੇ ਐਸਐਚਓ ਟਾਂਡਾ ਨੇ ਕੀਤੀ ਤੇ ਕਾਫੀ ਲੇਟ ਨਾਈਟ ਤੱਕ ਜਿਹੜਾ ਹੈਗਾ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਸੀਸੀਟੀਵੀ ਫੁਟੇਜ ਦੇ ਲੀਡਸ ਤੋਂ ਲੈ ਕੇ ਤੇ ਨੈਕਸਟ ਡੇ ਤੱਕ ਜਿਹੜਾ ਹੈਗਾ ਸਾਡੀ ਟੀਮ ਨੇ ਉਹ ਇੱਕ ਜਿਹੜਾ ਬਲਾਈਂਡ ਮਟਰ ਕੇਸ ਸੀਗਾ ਉਹਨਾਂ ਵਿਥਿਨ 24 ਆਵਰਸ ਜਿਹੜਾ ਮੇਨ ਸਸਪੈਕਟ ਨੂੰ ਆਈਡੈਂਟੀਫਾਈ ਕੀਤਾ ਤੇ ਉਹਨੂੰ ਜਿਹੜਾ ਹੈਗਾ ਕੱਲ ਫਿਰ ਅਰੈਸਟ ਕੀਤਾ ਗਿਆ ਜਿਹੜਾ ਮੇਨ ਜਿਹੜਾ ਅਕਿਊਜ਼ਡ ਹੈਗਾ ਇਹਦੇ ਵਿੱਚ ਉਹ ਦੋਸ਼ੀ ਗੁਰਪ੍ਰੀਤ ਸਿੰਘ ਹੈਗਾ ਜਿਹਦਾ ਡਿਸੀਜ਼ ਦੇ ਨਾਲ ਰਿਸ਼ਤਾ ਹੈਗਾ ਕਿ ਉਹ ਉਹਦਾ ਡਿਸੀਜ਼ ਦਾ ਸਟੈਪਸਨ ਹੈਗਾ ਤੇ ਇਹਨੇ ਜਿਹੜਾ ਹੈਗਾ ਇੱਕ ਫਾਈਨੈਂਸ਼ੀਅਲ ਡਿਸਪਿਊਟ ਕਰਕੇ ਤੇ ਕਿਉਂਕਿ ਉਹ ਫਾਈਨੈਂਸ਼ੀਅਲੀ ਕ੍ਰਾਈਸਿਸ ਸੇ ਸੀਗਾ ਸੈਟਲ ਨਹੀਂ ਸੀਗਾ ਕਿਸੇ ਜੌਬ 'ਚ ਜਾਂ ਕਿਸੇ ਕੰਮ 'ਚ ਤੇ ਵੇਰੇ ਜਿਹੜੀ ਡਿਸੀਜ਼ਡ ਸੀਗੇ ਜਿਹੜੀ ਲੇਡੀ ਉਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਚੰਗੀ ਸੀ ਕਿ ਉਹਨਾਂ ਦੇ ਬੱਚੇ ਵੀ ਜਿਹੜੇ ਹੈਗੇ ਉਹ ਬਾਹਰ ਰਹਿ ਰਹੇ ਸੀਗੇ ਵਿਦੇਸ਼ 'ਚ ਤੇ ਉਹ ਵੀ ਸੈਟਲ ਸੀਗੇ ਤੇ ਉਹ ਇਹਨੂੰ ਇਸ ਗੱਲ ਦਾ ਗੁੱਸਾ ਸੀਗਾ ਇਸ ਚੀਜ਼ ਦਾ ਕਿ ਵੀ ਉਹ ਸੈਟਲ ਨਹੀਂ ਹੋ ਪਾਇਆ ਕਿਸੇ ਗੱਲ ਕਰਕੇ ਤੇ ਉਹ ਕਾਫੀ ਤੰਗ ਇਸ ਚੀਜ਼ ਤੇ ਕਰਦਾ ਹੁੰਦਾ ਸੀਗਾ ਜਿਹੜੀ ਲੇਡੀ ਡਿਸੀਜ਼ ਹੈਗੀ ਉਹਨਾਂ ਨੂੰ ਤੇ ਇਨ ਬਿਟਵੀਨ ਜਿਹੜਾ ਹੈਗਾ ਇਹਨੇ 24 ਤਰੀਕ ਨੂੰ ਜਾ ਕੇ 25 ਤਰੀਕ ਨੂੰ ਤੇ ਉੱਥੇ ਜਾ ਕੇ ਫਿਰ ਕੋਈ ਇਹਨਾਂ ਦਾ ਆਪਸ ਵਿੱਚ ਕੋਈ ਗੱਲਬਾਤ ਹੋਈ ਹੋਣੀ ਤੇ ਉਸ ਤੋਂ ਬਾਅਦ ਇਹਨੇ ਗੁੱਸੇ 'ਚ ਆ ਕੇ ਕਤਲ ਨੂੰ ਅੰਜਾਮ ਦਿੱਤਾ ਇਸ ਜਿਹੜਾ ਦੋਸ਼ੀ ਹੈਗਾ ਉਸ ਤੋਂ ਫਿਰ ਕਾਫੀ ਸਾਰੇ ਡਾਕੂਮੈਂਟਸ ਜਿਹੜੇ ਉਹ ਉੱਥੋਂ ਘਰ ਤੋਂ ਲੈ ਕੇ ਚਲਾ ਗਿਆ ਸੀਗਾ ਇਦੇ ਵਿੱਚ ਵੀਕਲਸ ਦੀ ਆਰਸੀ ਪੈਨ ਕਾਰਡ ਆਧਾਰ ਕਾਰਡ ਔਰ ਸਾਰੀ ਚੀਜ਼ਾਂ ਬੈਂਕ ਸਟੇਟਮੈਂਟਸ ਵਗੈਰਾ ਕਾਫੀ ਸਰ ਚੀਜ਼ਾਂ ਹੈਗੀਆਂ ਉਹ ਰਿਕਵਰ ਸਾਡੀ ਟੀਮਸ ਨੇ ਉਦੋਂ ਕੀਤੀ ਹੈਗੀ ਫਾਕੀ ਫਰਦਰ ਅਸੀਂ ਇਨਵੈਸਟੀਗੇਸ਼ਨ ਇਨ ਡੀਟੇਲ ਕਰ ਉਹਨੇ ਜਿਹੜਾ ਹੈਗਾ ਉਥੇ ਇੱਕ ਫੱਟਾ ਜਿਹੜਾ ਹੈਗਾ ਉਹਨੇ ਸਰ ਤੇ ਮਾਰਿਆ ਪਹਿਲਾਂ ਜਿਹੜਾ ਸਾਡੀ ਯੂਨੀਵਰਸਿਟੀ ਦੇ ਸਾਹਮਣੇ ਆਇਆ ਹੈਗਾ ਉਸ ਤੋਂ ਬਾਅਦ ਉਹਨੇ ਗਲਾ ਦਬਾ ਕੇ ਜਿਹੜਾ ਹੈਗਾ ਉਹ ਕਤਲ ਕੀਤਾ ਸਰ ਇਹਦਾ ਫਾਦਰ ਸਾਹਿਬ ਹੈਗੀ ਕਿ ਨਹੀਂ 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 ਫਾਦਰ ਨਹੀਂ ਹੈਗੇ ਇਹਦੇ ਇਹਦੇ ਫਾਦਰ ਜਿਹੜੇ ਹੈਗੇ ਉਹ ਉਹਨਾਂ ਦੀ ਦੋ ਸ਼ਾਦੀਆਂ ਸੀਗੀ ਜਿਹੜੇ ਡਿਸੀਜ਼ਡ ਹੈਗੇ ਉਹਨਾਂ ਦੀ ਇਹਦੇ ਫਾਦਰ ਨਾਲ ਦੂਜੀ ਸ਼ਾਦੀ ਸੀਗੀ ਆ ਜਿਹੜਾ ਅਕਿਊਜ਼ਡ ਹੈਗਾ ਉਹ ਪਹਿਲੀ ਸ਼ਾਦੀ ਤੋਂ ਜਿਹੜਾ ਸੀਗਾ ਉਹ ਬੱਚਾ ਸੀਗਾ ਤੇ ਇਹਦਾ ਡਿਸਪਿਊਟ ਜਿਹੜਾ ਆਪਣੇ ਸਟੈਪ ਮਦਰ ਨਾਲ ਹੈਗਾ ਸੀ ਇਹਦੇ ਫਾਦਰ ਦੇ ਬੱਚੇ ਵੀ ਸੀ ਕੋਈ ਸੈਕੰਡ ਮਦਰ ਤੋਂ ਹਾਂਜੀ ਹਾਂਜੀ ਦੋਨੋਂ ਹੀ ਮਦਰਸ ਤੋਂ ਬੱਚੇ ਹੈਗੇ ਤੇ ਬਟ ਉਹ ਕਿਉਂਕਿ ਆ ਖੁਦ ਸੈਟਲ ਨਹੀਂ ਸੀਗਾ ਇਸ ਕਰਕੇ ਇਹਨੂੰ ਕਾਫੀ ਜ਼ਿਆਦਾ ਇਤਰਾਜ਼ ਰਹਿੰਦਾ ਸੀਗਾ ਦੂਜੀ ਸਟੇਪ ਮਦਰ ਦੇ ਨਾਲ ਕੋਈ ਪਹਿਲਾਂ ਵੀ ਇਹ ਮਾਮਲਾ ਦਰਜ ਵਗੈਰਾ ਹਾਂਜੀ ਦੂਜੀ ਦੋਸੇ ਅਰੈਸਟ ਕਰ ਲਿੱਤਾ ਗਿਆ ਹੈਗਾ ਇਸੇ ਕਰਕੇ ਇਸ ਤੋ ਆ ਰਿਕਵਰੀਆਂ ਕੀਤੀ ਗਈ ਹੈਗੀ ਠੀਕ ਜੀ ਔਰ ਪ੍ਰੀਵਿਅਸ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਆਲ ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਆਰ ਕੇ ਤੰਤਰਿਕ ਪੰਡਿਤ ਮੌਲਵੀ ਬੇਗਮ ਤੰਤਰਿਕ ਇਹਨਾਂ ਚੋਰਾ ਠੱਗਾ ਤੋਂ ਸਾਵਧਾਨ ਸਪੈਸ਼ਲਿਸਟ ਵਸ਼ੀਕਰਨ ਸੱਟਾ ਨੰਬਰ ਲਵ ਮੈਰਿਜ ਪਤੀ ਪਤਨੀ ਚਨਬਨ ਵਿਦੇਸ਼ ਚ ਪੱਕਾ ਹੋਣਾ ਕਾਰੋਬਾਰ ਦਾ ਨਾ ਚੱਲਣਾ ਸਿਰਫ 31 ਘੰਟਿਆਂ ਚ ਸਮਾਧਾਨ ਫ੍ਰੀ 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 ਆਰ ਕੇ ਤੰਤਰਿਕ ਮੋਬਾਈਲ 9518855093 7105 9847575 ਪਤਾ ਪੰਜਾਬ